ਮੇਰੇ ਸਾਲਿਆਂ ਦੀ ਨਾ ਭੱਜਦੀ, ਆਹ ਤਾਂ ਕੰਮ ਨਾ ਕਰਨਾ ਪੈਂਦਾ। ਪਹਿਲਾਂ ਸਿੱਖਿਆ ਵੀ ਨਹੀਂ ਗਿਆ ਰੋਟੀ ਰਾਟੀ ਲਾਉਣੀ। ਵੀ ਦੱਸ ਤੈਨੂੰ ਇੱਥੇ ਦੁੱਖ ਕੀ ਸੀਗਾ? ਸਾਰਾ ਕੁਝ ਮਿਲਦਾ ਸੀ ਤੈਨੂੰ, ਆਟਾ ਵੀ ਨਹੀਂ ਗੁੰਨਣਾ ਆਉਂਦਾ ਸਾਲਾ। ਚੱਲ ਕੋਈ ਨਾ, ਗੁੰਨਾਂਗੇ ਤਾਂ ਹੈਗੇ, ਰੋਟੀ ਤਾਂ ਖਾਣੀ ਆ ਕਿਸੇ ਹਿਸਾਬ ਨਾਲ। ਆਹ ਕੀ ਬਣ ਗਿਆ ਇਹਦਾ, ਦਲੀਆ ਜਿਹਾ ਬਣ ਗਿਆ। ਲੱਗਦਾ ਹੁਣ ਆਟਾ ਹੋਰ ਲੈ ਕੇ ਆਉਣਾ ਪਊਗਾ। ਐਵੇਂ ਨਹੀਂ ਕਹਿੰਦੇ ਹੁੰਦੇ ਵੀ ਜਿੱਥੇ ਬੁੜੀ ਹੋਵੇ ਉੱਥੇ ਹੀ ਘਰ ਵਸਦੇ ਹੁੰਦੇ ਆ। ਕੰਜਰ ਦੀ ਨੂੰ ਐ ਨਹੀਂ ਸੀਗਾ ਵੀ ਪ੍ਰਾਂਤ ਦਾ ਛੱਡ ਜਾਂਦੀ, ਆਟਾ ਉਟਾ ਦਾ ਗੁੰਨ ਲਿਆ ਕਰਦੇ। ਹੁਣ ਦੱਸ ਨਵੀਂ ਲਿਆਉਣੀ ਪਊ। ਪਹਿਲਾਂ ਵਾਲੀ ਸੀ ਮੇਰੇ ਸਾਲਿਆਂ ਦੀ, ਪਹਿਲਾਂ ਵਾਲੀ ਵੀ ਪ੍ਰਾਂਤ ਚੱਕ ਕੇ ਭੱਜੀ ਸੀ। ਪਤਾ ਨਹੀਂ ਕੀ ਪ੍ਰਾਂਤ ਤੋਂ ਕਰਾਉਣਾ ਇਹਨਾਂ ਨੇ। ਵੀ ਤੁਸੀਂ ਦੱਸ ਇੰਨਾ ਕੁਛ ਲੈ ਗਿਆ, ਪ੍ਰਾਂਤ ਦਾ ਛੱਡ ਜੋ ਘੱਟੋ ਘੱਟ। ਚੱਲ ਕੋਈ ਨਾ, ਕਰੜਾ ਜਿਹਾ ਤਾਂ ਹੁੰਦਾ ਨਹੀਂ ਯਾਰ, ਆਟਾ ਹੋਰ ਲਿਆਉਣਾ ਪਊਗਾ ਮੈਨੂੰ ਲੱਗਦਾ। ਚੱਲ ਹੋਰ ਪਾ ਲੈਂਦੇ ਆ ਫਿਰ।
ਹਾਂ ਚਾਚੇ, ਕੀ ਕਰੀ ਜਾਂਦਾ?
ਚਾਚਾ ਕਰੀ ਜਾਂਦਾ, ਹੁਣ ਤੈਨੂੰ ਪਤਾ ਨਹੀਂ।
ਆਹ ਓਏ ਘੋਲੂ ਆਪਣਾ ਹੀ ਬੈਠਾ ਤੂੰ ਤਾਂ। ਇਹ ਕੀ ਕੋਈ ਉਹਨਾਂ ਨੂੰ ਧਰੇਗਾ ਚੂਹੇ ਨੂੰ?
ਚੂਹਿਆਂ ਨੂੰ ਕਾਹਨੂੰ ਧਰੂੰਗਾ ਯਾਰ?
ਹਾਂ।
ਉਹ ਰੋਟੀ ਲਾਉਂਦਾ ਸੀ ਆ, ਪਾਣੀ ਵੱਧ ਪੈ ਗਿਆ।
ਇਹਦਾ ਪੂੜਾ ਵੀ ਨਹੀਂ ਬਣਨਾ ਬਈ ਇਹਦੇ ਹਿਸਾਬ ਨਾਲ ਤਾਂ।
ਉਹ ਪਾਣੀ ਵੱਧ ਪੈ ਗਿਆ ਖਸਮਾ, ਹੁਣ ਇਹਦੇ ਵਿੱਚ ਆਟਾ ਹੋਰ ਪਾਉਣਾ ਪਊਗਾ।
ਓਏ ਐਂ ਹੁੰਦਾ ਬਾਈ, ਸਾਲ ਚ ਸੱਤ ਤਾਂ ਤੀਵੀਆਂ ਬਦਲਤੀਆਂ, ਹੁਣ ਕਿੱਧਰ ਲੰਘ ਗਈ ਚਾਚੀ ਜਿਹੜੀ ਨਵੀਂ ਲੈ ਤੀ?
ਦੇ ਲਾ ਮੈਨੇ।
ਮੈਂ ਨਹੀਂ ਦਿੰਦਾ, ਮੈਂ ਤਾਂ ਆਪ ਤੇਰੇ ਲਵੇ ਕੰਮ ਆਇਆ ਸੀ ਯਾਰ।
ਲਿਆਇਆ ਸੀ ਚਾਚੀ। ਕੀ ਕੰਮ ਆਇਆ ਸੀ?
ਮਹਾ ਚੱਲ ਚਾਚਾ ਕਹਿੰਦੇ ਉਹ ਕ- ਤੂੰ ਮੈਨੂੰ ਉਦੋਂ ਪਿੱਛੇ ਜੇ ਕਿਹਾ ਨਹੀਂ ਸੀ, ਕਹਿੰਦਾ ਵੀ ਤੇਰਾ ਰਿਸ਼ਤਾ ਕਰਾਉਂਗਾ ਮੈਂ। ਮਹਾ ਚੱਲ
ਉਹ ਹਾਂ ਹਾਂ, ਉਹ ਕਿਹਾ ਵਿਆ ਮੇਰਾ।
ਹਾਂ।
ਉਹ ਕਿਹਾ ਵਿਆ, ਜਿਹੜੀ ਮੇਰੇ ਵਾਲੀ ਭੱਜੀ ਆ ਹੁਣ ਕੰਜਰਾਂ ਦੀ, ਇਹ ਤੈਨੂੰ ਹੀ ਕਰਾਉਣਾ ਸੀਗਾ।
ਹਾਂ।
ਜੇ ਪਹਿਲਾਂ ਵਾਲੀ ਮੇਰੇ ਵਾਲੀ ਭੱਜ ਗਈ, ਜੇ ਉਹ ਨਾ ਭੱਜੀ ਹੁੰਦੀ ਤੈਨੂੰ ਕਰਾ ਦਿੰਦਾ, ਤਾਂ ਹੀ ਮੈਨੂੰ ਰੱਖਣੀ ਪੈ ਗਈ।
ਅੱਛਾ।
ਹੁਣ ਹੋਰ ਦੇਖੀ ਆ ਤੇਰੇ ਵਾਸਤੇ, ਕੋਈ ਨਾ।
ਕਿੰਨਾ ਕੁ ਟਾਈਮ ਲੱਗੂਗਾ ਫਿਰ?
ਟਾਈਮ ਕਿਹੜਾ ਲੱਗਣਾਗਾ, ਬਸ ਉਹ ਇੱਕ ਅੱਧੇ ਦਿਨ ਚ ਵਿਚੋਲਣ ਮਾਰ ਜੂ ਗੇੜਾ, ਹੋ ਸਕਦਾ ਅੱਜ ਹੀ ਆ ਜੇ। ਆਪਾਂ ਕਰਾਇਆ ਵਾ ਮੇਰਾ ਕਿਹਾ ਵਿਆ ਗਾ।
ਉਹਦਾ ਫਿਰ ਭੱਜ ਜਾਂਦੀਆਂ ਨੇ ਯਾਰ, ਇਹਦਾ ਕੀ ਫਾਇਦਾ ਹੈ?
ਭੱਜ ਕਿੱਧਰ ਜਾਣਗੀਆਂ ਯਾਰ?
ਸੱਤ ਭੱਜ ਗਈਆਂ ਤੇਰੀਆਂ ਬਈ ਇਹ ਤੋਂ ਪਹਿਲਾਂ।
ਉਹ ਮੇਰੀਆਂ ਭੱਜ ਗਈਆਂ, ਮੇਰੀ ਗੱਲ ਹੋਰ ਆ, ਤੇਰੀ ਗੱਲ ਹੋਰ ਐ।
ਚੱਲ ਫਿਰ ਆਟਾ ਗੁੰਨ ਲੈ, ਮੈਂ ਵੀ ਭੁੱਖਾ ਜਿਹਾ ਫਿਰਦਾ ਹਾਂ, ਦੋ ਰੋਟੀਆਂ ਖਾ ਲਾਂਗੇ।
ਚੱਲ ਆਟਾ ਤਾਂ ਗੁੰਨ ਲਿਆ ਤੂੰ।
ਆਹ ਓਏ ਭਾਂਡਿਆਂ ਦਾ ਤਾਂ ਬਾਜ਼ਾਰ ਲਾਈ ਬੈਠਾ।
ਭਾਂਡੇ ਆਪਾਂ ਬਾਅਦ ਚ ਦੇਖਾਂਗੇ। ਮੇਰਾ ਸ਼ੇਰ ਐਂ ਕਰ, ਝਾੜੂ ਜਾ ਮਾਰ ਦੇ।
ਹਾਂ। ਯਾਰ ਝਾੜੂ ਨਹੀਂ, ਪਹਿਲਾਂ ਰੋਟੀ ਤਾਂ ਖਵਾ ਦੇ, ਫੇਰੇ ਮਾਰੂ।
ਉਹ ਰੋਟੀ ਲਾਹੂੰਗਾ ਫੇਰ ਹੀ ਖਵਾਉਂਗਾ।
ਪਹਿਲਾਂ ਆਟਾ ਗੁੰਨ ਲੈ ਯਾਰ, ਝਾੜੂ ਯਾਰ ਹੁਣ
ਪਤੰਦਰਾ। ਤੂੰ ਮਾੜਾ ਝਾੜੂ ਲਾ ਦੇ, ਮੈਂ ਆਟਾ ਗੁੰਨਦਾ। ਇੱਕ ਤਾਂ ਉਹ ਤੈਨੂੰ ਮੈਂ ਕੀ ਦੱਸਾਂ, ਮੇਰੇ ਸਾਲੇ ਦੀ ਪ੍ਰਾਂਤ ਵੀ ਲੱਗੀ ਚੱਕ ਕੇ। ਹੁਣ ਇਹ ਚ ਉਹਨਾਂ ਆਟਾ ਨਹੀਂ ਗੁੰਨਣਾ ਆਪਣਾ।
ਚੱਲ ਮੈਨੂੰ ਝਾੜੂ ਦੇ ਫਿਰ, ਕਿੱਥੇ ਆ ਝਾੜੂ? ਲਾ ਲਾ।
ਝਾੜੂ ਇੱਥੇ ਹੋਊਗਾ, ਭਾਂਡੇ ਵੀ ਛੇ ਸੱਤ ਦਿਨਾਂ ਦੇ ਪਏ ਨੇ, ਇਹ ਬਾਅਦ ਚ ਮਾਂਜ ਲਾਂਗੇ ਕੋਈ ਨਾ।
ਇਹ ਤਾਂ ਕਾਹਨੂੰ ਮਾਂਜਣੇ ਨੇ, ਤਾਂ ਕੀ ਲੋੜ ਹੈ?
ਹਾਂ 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 ਚੱਲ ਮੈਂ ਲਿਆਉਣਾ ਆਟਾ ਹੋਰ ਪਾਉਣਾ।
ਓਏ ਝਾੜੂ ਜਾਂ ਦੂਜਾ ਨਹੀਂ ਹੈਗਾ ਤੇਰੇ ਕੋਲੇ?
ਕੀ ਓਏ?
ਉਹ ਦੂਜਾ ਹੁੰਦਾ ਜਿਹੜਾ ਇੱਕ।
ਕਿਹੜਾ ਦੂਜਾ?
ਉਹ ਦੂਜਾ ਯਾਰ, ਉਹ ਕੀ ਕਹਿ ਦਿੰਦੇ ਨੇ ਉਹਨੂੰ?
ਉਹ ਦੂਜੇ ਨੂੰ ਦੱਸ ਇੱਥੇ ਤੇ ਬਹੁਤ ਕਰਨਾ, ਤੂੰ ਸੰਭਰ ਲੈ ਦੇ ਨਾਲ ਸਾਲਾ ਦੂਜੇ ਦਾ।
ਚੱਲ ਸੰਭਰ ਦਾਂਗੇ।
ਉਹ ਝਾੜੂ ਦਾ ਬਹਾਨਾ ਨਾ ਲਾਈ ਜਾਈ, ਸਮਾਰ ਕੇ ਸੰਭਰ ਲਈ, ਵਧੀਆ ਸੰਭਰਿਆ ਜਾਂਦਾ ਇਹਦੇ ਨਾਲ, ਮੈਂ ਰੋਜ਼ ਹੀ ਸੰਭਰਦਾ ਹੁਣ।
ਆਹੋ ਸਮਾਰ ਕੀ ਸੰਭਰੂ, ਜਿਹੜੇ ਹਿਸਾਬ ਦਾ ਝਾੜੂ ਆ, ਮੈਨੂੰ ਲੱਗਦਾ ਸਾਲ ਹੋ ਗਿਆ ਝਾੜੂ ਹੀ ਨਹੀਂ ਲਾਇਆ ਹੋਣਾ ਨੇ ਯਾਰ, ਇੰਨਾ ਰੇਤਾ।
ਕਿੱਥੇ ਯਾਰ ਪੰਗਾ ਕਰਿਆ ਭੈਣ ਚੋ, ਜੇ ਵਿਆਹ ਹੋਇਆ ਹੁੰਦਾ ਕਾਹਨੂੰ ਇਹਨਾਂ ਦੇ ਘਰੇ ਝਾੜੂ ਲਾਉਂਦੇ ਆਪਾਂ। ਕੀ ਕੀ ਪਾਪੜ ਵੇਲਣੇ ਪੈਂਦੇ ਨੇ ਇਹਦੇ। ਹੁਣ ਬੁੜੇ ਜਿਹੇ ਦਿਹਾੜੇ ਕੱਢੀ ਦੇ ਜਾਇਆ ਕਰਾਂਗੇ ਸਾਰਾ ਦਿਨ। ਕੰਜਰ ਦਾ ਲਾਰਿਆਂ ਚ ਮਨ ਕਰੇ ਕੰਮ ਹੀ ਕਰਾਈ ਜਾਵੇ। ਕਿਹੜੀ ਲਿਆ ਕੇ ਦੇਊਗਾ ਜਨਾਨੀ ਇਹ? ਯਾਰ ਇਹ ਤਾਂ ਪੁੱਠੇ ਹੀ ਉੱਡੀ ਜਾਂਦਾ ਹੈ। ਚਾਚੇ ਕਿੱਧਰ ਵਗ ਗਿਆ ਕੰਜਰ ਦਾ?
ਉਹ ਕੀ ਬੋਲੀ ਜਾਂਦਾ ਓਏ? ਓਏ ਅੰਨਾ ਹੋਇਆ, ਦੇਖ ਤਾਂ ਲੈ ਭਾਂਡੇ ਭਰੀ ਜਾਂਦਾ ਸਾਰੇ।
ਓਏ ਭਰਨ ਨੂੰ ਦੱਸ ਭਾਂਡੇ ਕੀ ਭਰਤੇ, ਵੀਹ ਦਿਨ ਹੋ ਗਏ ਉੱਲੀ ਲੱਗੀ ਪਈ ਐ ਇਹਨਾਂ ਨੂੰ।
ਫਿਰ ਐਂ ਕਰ ਗੋਹਾ ਪਾ ਦੇ ਇਹਨਾਂ ਚ।
ਗੋਹਾ ਜਿਹੜੇ ਹਿਸਾਬ ਦੇ ਲੱਛਣ ਇਹਦਾ ਗੋਹੀ ਪਊ।
ਬਹੂ ਗੋਹਾ। ਤੂੰ ਐਂ ਕਰ, ਮੇਰੀ ਗੱਲ ਸੁਣ, ਵਿਚੋਲਣ ਵੀ ਆਊਗੀ, ਠੀਕ ਆ, ਉਹਨੂੰ ਚਾਹ ਪਾਣੀ ਪਿਆਉਣਾ ਹੋਊਗਾ, ਤੇ ਤੂੰ ਭਾਂਡੇ ਮਾਂਜ, ਸੰਭਰ ਮੈਂ ਦੇਣਾ, ਬਾਅਦ ਚ ਤੂੰ ਜਾਲੇ ਜੂਲੇ ਲਹਾ ਦੇ ਮੇਰੇ ਨਾਲ।
ਆਹੋ ਸੰਭਰ ਮੈਂ ਦਿੰਦਾ, ਜਦੋਂ ਪੂਰ ਚਾੜਤਾ ਉਦੋਂ ਸੰਭਰ ਮੈਂ ਦਿੰਦਾ, ਦੂਜਾ ਕੰਮ ਮੈਨੂੰ ਫੜਾ ਦਿਆ ਕਰ।
ਉਹ ਧਾਗੜਿਆ ਸਾਰਾ ਵਿਹੜਾ ਪਿਆ ਜੇ।
ਆਪ ਵੀ ਚਾੜ ਦਿਆ ਕਰ ਪੂਰ, ਆਪ ਪੂਰ ਚਾੜ ਦਿਆ ਕਰ ਕੋਈ ਕੰਮ।
ਤੂੰ ਵਿਆਹ ਕਰਾਉਣਾ ਕਿ ਨਹੀਂ?
ਵਿਆਹ ਤਾਂ ਕਰਾਉਣਾ ਯਾਰ।
ਫੇਰ ਜਿਵੇਂ ਮੈਂ ਕਹਿਣਾ ਉਵੇਂ ਕਰ।
ਹਾਂ ਫੜ ਉਹ
ਚੱਲ ਮੈਂ ਝਾੜੂ ਜਾ ਲਾਉਣਾਗਾ, ਤੂੰ ਉਹ ਕਰ ਜਾ,
ਹੂੰ ਯਾਰ
ਚਮਕਾ ਦੀ ਜਮਾ ਚੰਗਾ।
ਆਹੋ ਮੈਂ ਤਾਂ ਚਮਕਾਉਂ ਬਈ।
ਮੈਂ ਆ ਕੇ ਫਿਰ ਉਹ ਵਿਚੋਲਣ ਨੂੰ ਐ ਕਹੂੰ ਕੰਜਰਾ, ਮੈਂ ਕਹੂੰ ਦੇਖਦਾ ਮੁੰਡਾ ਦਾ ਕੰਮ ਵੀ ਬੜਾ ਵਧੀਆ ਕਰਦਾ, ਭਾਂਡੇ ਦੇਖ ਕਿੰਨੇ ਸੋਹਣੇ ਮਾਂਜਿਆ, ਜਿਹੜੀ ਆਊਗੀ ਇਹਦੇ ਘਰੇ ਤਾਂ ਰਾਜ ਕਰੂਗੀ ਰਾਜ।
ਹਾਂ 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 ਹੋਰ ਪੰਪ ਮਾਰਦੀ ਸਮਾਰ ਕੇ।
ਪੰਪ ਮਾਰਨੇ ਪੈਂਦੇ ਹੁੰਦੇ ਨੇ। ਗੱਲਾਂ ਕਰਦਾ, ਮਾੜਾ ਮੋਟਾ ਸਿੱਖ ਲੈ ਚਾਚੇ ਤੋਂ ਕੁਛ, ਜੇ ਕੁਛ ਲੈਣਾ ਤਾਂ, ਜੇ ਧੱਕੇ ਖਾਣੇ ਤਾਂ ਖਾਈ ਜਾ।
ਓਏ ਉਹ ਤਾਂ ਦੇ ਦੇ ਸਾਬਣ ਸੂਬਣ ਕਿਹੜੀ ਆ ਓਏ ਤੇਰੇ ਕੋਲੇ, ਕਾਹਦੇ ਨਾਲ ਮਾਂਜਾਂ ਇਹ ਮੈਂ?
ਉਹ ਸਵਾਹ ਪਾਲਾ ਚੁੱਲ੍ਹੇ ਚੋਂ, ਸਾਬਣ ਦੇ ਦੇ ਇਹਨੂੰ, ਨਿਰਮਾ ਭਾਲਦਾ ਸਾਬਣ ਇੱਥੇ।
ਆਹੋ ਲੜਿਆ ਜੇ ਤੇਰੇ ਇਹੋ ਜਿਹੇ ਲੱਛਣ ਨੇ ਨਾ ਤਾਂ ਹੀ ਤਾਂ ਕੋਈ ਜਨਾਨੀ ਨਹੀਂ ਖੜਦੀ ਹੈਗੀ। ਜੇ ਰਾਖ ਨਾਲ ਭਾਂਡੇ ਮਾਂਜ ਜਾਂ ਸੁੱਡਲ ਕੰਮ ਕਰਦਾ ਜਮੀ, ਇਹੋ ਜਿਹੇ ਕੰਮ ਕਰਦਾ ਤਾਂ ਹੀ ਕੋਈ ਇੱਥੇ ਖੜਦੀ ਨਹੀਂ ਤੇਰੇ ਆ ਕੇ। ਦੇਖੀ ਜਾਊ ਯਾਰ ਕਿਹੜਾ ਭੈਣ ਦੀ ਇੱਥੇ ਚਮਕਾਵੇ। ਮੇਰਾ ਵਿਆਹ ਹੋਇਆ ਹੁੰਦਾ ਭੈਣ ਚੋ ਡੱਬ ਸਾਬਣ ਨਾਲ ਮਜਵਾਉਂਦਾ ਮੈਂ ਭਾਂਡੇ, ਨਾਲੇ ਐ ਆਲੇ ਦੁਆਲੇ ਗੱਲਾਂ ਹੁੰਦੀਆਂ ਏਰੀਏ 'ਚ ਵੀ ਹਾਂ ਯਾਰ ਬੰਦੇ ਦੇ ਕੰਮ ਤਾਂ ਇਹਨਾਂ ਦੇ ਹੁੰਦੇ ਨੇ ਘਰੇ।
ਚੱਲ ਕੋਈ ਨਾ, ਦੇਖਦੇ ਆ ਫਿਰ ਵਿਚੋਲਣ ਆਊਗੀ, ਆਪਣੇ ਵਾਲੀ ਤਾਂ ਭੱਜ ਗਈ ਹੁਣ, ਇਹਨੂੰ ਤਾਂ ਲਾ ਰਹੀ ਆ, ਰੱਖਾਂਗੇ ਉਹ ਵੀ ਆਪਾਂ ਹੀ। ਆ ਜਾਂਦੇ ਫਿਰ ਮਾੜਾ ਮੋਟਾ ਫਿਰ ਮੂੰਹ ਸਿਰ ਜਾਵੇ ਸਮਾਰ ਕੇ, ਫੇਰ ਹੀ ਪਤਾ ਲੱਗੂਗਾ। ਓਏ ਸਮਾਰ ਕੇ ਮਾਂਜਣੀ ਭਾਂਡੇ, ਸਮਾਰ ਕੇ ਓਏ।
ਹਾਂ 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 ਬੜਾ ਯਾਰ ਆਪ ਤਾਂ ਐ ਤੂੰ ਤੇ ਤੂੰ ਨਾ ਕਿਤੇ ਦੁਨੀਆ ਨੂੰ ਸ਼ੋਅ ਹੋ ਜਿਵੇਂ ਮੈਂ ਬੁੜਾਂਗਾ। ਐਨ ਸਮਾਰ ਲੈ ਦਾੜੀ ਸਮਾਰ ਕੇ।
ਤੂੰ ਵਿਆਹ ਕਰਾਉਣਾ?
ਮੈਂ ਤਾਂ ਵਿਆਹ ਕਰਾਉਣਾ ਕੋਈ ਨਾ।
ਫੇਰ ਤੈਂ ਮੇਰੇ ਵਾਲਾਂ ਤੋਂ ਤਾਂ ਹੀ ਸੱਤ ਹੋਏ ਵੇ ਨੇ ਮੇਰੇ, ਜੇ ਵਾਲ ਕਾਲੇ ਰੱਖਦਾ ਤਾਂ।
ਤੂੰ ਗੱਬ ਵਾਲ ਕਾਲੇ ਰੱਖਦਾ ਗੱਬਰ ਨਾਈ ਤੋਂ ਕਰ ਲਈ ਵੀ ਕਰਾ ਲਿਆ, ਕਰ ਲਈ ਕਰਾ ਲਿਆ ਬਈ ਕਰ ਲਈ।
ਗੱਲਾਂ ਕਰਦਾ। ਕੋਈ ਨਾ, ਜਿੱਦੇ ਕਰਾਉਣੀ ਹੋਈ ਉਹ ਵੀ ਕਰਾ ਲਾਂਗੇ, ਜਿੱਦੇ ਅੱਠਵਾਂ ਨੌਵਾਂ ਕਰਾਉਣਾ ਹੋਇਆ ਹੋ ਸਕਦਾ ਖੜ ਜੇ।
ਹਾਂ
ਚੰਗਾ ਬੋਲ ਬੋਲ ਲਿਆ ਕਰ ਮਾੜਾ ਮੋਟਾ, ਘਰ ਬਸ ਜਾਣ ਦੇ ਕਿਸੇ ਦਾ।
ਜਿਹੜੇ ਹਿਸਾਬ ਦੇ ਤੇਰੇ ਲੱਛਣ ਨੇ ਖੜਦੀ ਇਹ ਵੀ ਨਹੀਂ।
ਹਾਂ ਖੜਦੀ ਨੀ ਇਹ, ਮੁਰਦਾ ਬੋਲੂ ਕਫਨ ਪਾੜੂ, ਗੱਲਾਂ ਦੇ ਕਰਦਾ।
ਹਾਂ
ਤਾਂ ਹੀ ਤਾਂ ਸਾਲਿਆ ਤੈਨੂੰ ਇੱਕ ਨਹੀਂ ਜੁੜੀ। ਇੱਥੇ ਦੁਨੀਆ ਭਰ ਦੇ ਰਿਕਾਰਡ ਤੋੜ ਰੱਖੇ ਨੇ, ਨਾਲੇ ਅਲੱਗ-ਅਲੱਗ ਰਾਜਾਂ ਤੋਂ ਲਿਆਂਦੀ ਐ। ਐਤਕੀ ਤੈਨੂੰ ਪਤਾ ਰਾਜਸਥਾਨ ਤੋਂ ਲੈ ਕੇ ਆਉਣੀ ਆ ਜੱਟ ਨੇ, ਰਾਜਸਥਾਨ ਤੋਂ। ਗੱਲਾਂ ਮਾਰਦਾ ਮੇਰੇ ਨਾਲ। ਹੈਂ।
ਆਹੋ, ਜੇ ਇਹੋ ਜਿਹੇ ਲੱਛਣ ਦੀ ਤਾਂ ਇਹ ਤਾਂ ਇੱਕ ਨਹੀਂ ਟਿੱਕੀ, ਅੱਠ ਲੰਘ ਸੱਤ ਲੰਘ ਗਈਆਂ, ਅੱਠਵੀਂ ਤਿਆਰੀ ਕਰੀ ਜਾਂਦਾ ਰਾਜਸਥਾਨ ਵਾਲੀ। ਉਹ ਕਿਹੜਾ ਰਹੂ, ਉਹ ਪ੍ਰਾਂਤ ਲੈ ਜੂ ਜਿਹੜੀ ਨਵੀਂ ਲਿਆਵੇਂਗਾ। ਦੋ ਪ੍ਰਾਂਤਾਂ ਪਹਿਲਾਂ ਲੈ ਗਿਆ।
ਮੇਰੇ ਸਾਲੇ ਦਾ ਪੀੜੀ ਮਾਰੂ ਸਿਰ 'ਚ।
ਤੇ ਮੈਂ ਸੁਣਿਆ ਯਾਰ, ਖੜ ਜਾ ਚਾਚਾ, ਮੈਨੂੰ ਐ ਸੁਣਿਆ ਕਹਿੰਦੇ ਲੋਕਾਂ ਤੋਂ ਕਹਿੰਦੇ ਡੇਢ ਸੌ ਰੁਪਏ ਤੇਰੇ ਗੀਜੇ ਚ ਉਹ ਵੀ ਲੈ ਗਈ ਦੀ ਨਾਲ ਹੈ।
ਭੌਂਕੀ ਜਾਂਦਾ ਹੈ। ਫੇਰ ਕੀ ਫਰਕ ਪੈ ਗਿਆ?
ਆਹੋ।
ਜਿੱਥੇ ਹੁਣ ਇੰਨਾ ਕੁਝ ਲੈ ਗਈ ਚੱਕ ਕੇ, ਡੇਢ ਸੌ ਰੁਪਿਆ ਵਗ ਗਿਆ ਤਾਂ ਵਗ ਗਿਆ ਸਹੀ।
ਆਹੋ।
ਗੱਲ ਕਰੋ, ਪਹਿਲੀ ਵਾਲੀ ਦੀ ਫੋਟੋ ਵਗ ਗਈ ਵਿੱਚ, ਉਹ ਗਲਤ ਜਿਹਾ ਹੋ ਗਿਆ ਕੰਮ।
ਨਾਲੇ
ਡੇਢ ਸੌ ਦਾ ਕੁਛ ਨਹੀਂ ਮੈਨੂੰ।
ਮੈਨੂੰ ਜਿਹੜੇ ਤੂੰ ਮੈਨੂੰ ਜਿਹੜੇ ਤੂੰ ਤਾਨੇ ਜੇ ਮਾਰਦਾ ਨਾ, ਦੇਖੀ ਤੂੰ ਤੈਂ ਸੱਤ ਲਿਆ ਕੇ ਇੱਕ ਨਹੀਂ ਰੱਖੀ ਨਾ, ਮੈਂ ਇੱਕ ਲਿਆ ਕੇ ਇੱਕੇ ਰੱਖੂੰਗਾ, ਨਾਲੇ ਸਾਰੇ ਪਿੰਡ ਨੂੰ ਪਤਾ ਲੱਗੂਗਾ ਵੀ ਹਾਂ ਲਾਡੀ ਲਿਆਇਆ।
ਉਹ ਤੈਨੂੰ ਕੀ ਪਤਾ ਹੈ। ਚੱਲ ਰੱਖ ਲਈ, ਇੱਕ ਰੱਖ ਲਈ, ਕਰਾਉਣਾ ਤਾਂ ਮੈਂ ਹੀ ਆ ਪੁੱਤ।
ਆਹੋ।
ਜੇ ਮੇਰੇ ਨਾਲ ਬੰਦਿਆਂ ਵਾਂਗੂ ਸਿੱਧਾ ਰਹੇਗਾ ਤਾਂ ਕਰਾ ਦੂੰਗਾ, ਨਹੀਂ ਫਿਰਦਾ ਰਹੀ ਇੱਥੇ ਡੰਡ ਡੰਡ ਕਰਦਾ।
ਓਹੋ, ਕੁੱਤਿਆਂ ਨੇ ਤਾਂ ਸੱਚੀ ਗਾਹ ਹੀ ਪਾਇਆ ਪਿਆ ਹੈ। ਸਾਰਾ ਬਾਰ ਖਰਾਬ ਕਰਕੇ ਦੀ ਕੁੱਤੇ ਨੇ ਤਾਂ ਪਿੰਡ 'ਚ ਵੀ ਗਾਹ ਪਾ ਰੱਖਿਆ ਹੈਗਾ।
ਉਹ ਕੁੱਤਿਆਂ ਦਾ ਤਾਂ ਭਾਈ ਇਹੀ ਹਾਲ ਆ ਹੁਣ, ਹੈ ਹੀ ਬਾਹਲੇ ਫਿਰਦੇ ਆ ਪਿੰਡ 'ਚ ਗੰਦ ਪਾ।
ਹੋਰ ਕਈ ਕੁੱਤੇ ਤਾਂ ਮੈਂ ਕਹਿੰਦੀ ਆ ਚੱਲ ਕੁੱਤੇ ਤਾਂ ਜਿਹੜੇ ਹੈਗੇ ਨੇ ਹੈਗੇ ਨੇ, ਅੱਜ ਕੱਲ ਦੇ ਤਾਂ ਬੰਦੇ ਵੀ ਕੁੱਤੇ ਬਣ ਰਹੇ ਨੇ, ਕੁੱਤਿਆਂ ਨਾਲ ਟੱਪੇ ਪਏ ਨੇ।
ਹੋਰ ਸਹੀ ਆ। ਹਾਂ ਇਹ ਤਾਂ ਹੈ।
ਹੂੰ।
ਤੇ ਉਹ ਸੱਚ ਕਰਿਆ ਭਾਈ ਤੇਰੀ?
ਨਾ ਹੈ ਨਹੀਂ ਉਹ ਤਾਂ ਘਰੇ।
ਕਿੱਧਰ ਗਈ ਭਾਈ?
ਉਹ ਤਾਂ ਰਿਸ਼ਤਾ ਜਿਹਾ ਕਰਾਉਣ ਗਈ ਹੋਈ ਹੈ ਕਿਸੇ ਦਾ ਪਿੰਡ 'ਚ।
ਅੱਛਾ, ਮੈਂ ਵੀ ਆਖਿਆ ਮੇਰੇ ਕੋਲੇ ਆਉਣਾ ਸੀਗਾ, ਉਹਨੇ ਆਈ ਨਹੀਂ, ਮੈਂ ਡਿੱਕੀ ਜਾਂਦਾ ਸੀ, ਮੈਂ ਤਾਂ ਹੀ ਆਇਆ ਸੀ।
ਹੂੰ। ਕਿਉਂ, ਤੇਰੇ ਕੋਲੇ ਕੀ ਕਰਨਾ ਉਹਨਾਂ ਦੀ ਉਹਨੇ?
ਉਹ ਕੋਈ ਰਿਸ਼ਤਾ ਜਿਹਾ ਕਹਿੰਦੇ ਸੀ ਮੈਨੂੰ।
ਬੂ ਮੈਂ ਮਰ ਜਾ, ਪੈ ਜੇ ਤੇਰੇ ਪਲੇਗ। ਪੰਦਰਾਂ ਦਾ ਤੂੰ ਰਿਸ਼ਤੇ ਕਰਵਾ ਲਏ ਪਹਿਲਾਂ, ਹਜੇ ਘਾਟ ਰਹਿ ਗਈ ਕੋਈ?
ਉਹ ਭਾਈ ਕੋਈ ਚੱਜ ਦੀ ਨਹੀਂ ਸੀ ਨਾ ਉਹਨਾਂ ਚੋਂ, ਕੀ ਕਰਾਂ ਮੈਂ, ਮੇਰਾ ਕਿਹੜਾ ਦਿਲ ਕਰਦਾ ਸੀਗਾ।
ਚੱਜ ਦੀਆਂ ਉਹ ਨਹੀਂ, ਚੱਜ ਦਾ ਤਾਂ ਤੂੰ ਨਹੀਂ। ਜੇ ਤੂੰ ਚੱਜ ਦਾ ਹੁੰਦਾ ਨਾ ਤਾਂ ਕੋਈ ਚੱਜ ਦੀ ਬੱਸ ਦੀ ਘਰੇ ਤੇਰੇ।
ਭਾਈ ਕਾਸੇ ਦਾ ਘਾਟਾ ਨਹੀਂ ਹੈਗਾ ਘਰੇ, ਸਾਰਾ ਕੁਝ ਲਿਆ ਕੇ ਦੇਣਾ। ਜੇ ਇੱਕ ਚੀਜ਼ ਕਹਿੰਦੀ ਆ, ਦੋ ਆਉਂਦੀਆਂ ਸੀਗੀਆਂ, ਹੋਰ ਦੱਸੋ ਕੀ ਕਰੀਏ?
ਕਾਸੇ ਦਾ ਘਾਟਾ ਨਹੀਂ, ਮੈਨੂੰ ਐਂ ਦੱਸ ਤੇਰੇ ਘਰੇ ਹੈਗਾ ਕੀ ਹੈਗਾ?
ਕੀ ਨਹੀਂ ਪੁੱਤ, ਸਾਰਾ ਕੁਝ ਹੀ ਹੈਗਾ। ਚੱਲ ਉਹ ਤਾਂ ਛੱਡ ਪਰੇ ਹੁਣ, ਜਿਹੜਾ ਕੁਝ ਹੋ ਗਿਆ ਹੋ ਗਿਆ, ਜਿਹੜਾ ਕਰਮਾਂ 'ਚ ਲਿਖਿਆ ਹੁੰਦਾ ਜਿੰਨੇ ਉਹਨਾਂ।
ਨਾ ਐਤਕੀ ਵਾਲੀ ਕਦੋਂ ਭੱਜੀ ਐ, ਮੈਨੂੰ ਐਂ ਦੱਸ।
ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ।
ਕਿੱਥੋਂ ਦੀ ਨਾਲੇ ਉਹ?
ਉਹ ਇੱਧਰ ਦੀ ਸੀ, ਪਤਾ ਨਹੀਂ ਉਹ ਜਗਰਾਵਾਂ ਕੰਨੀ ਦੀ ਸੀਗੀ।
ਐ ਨਹੀਂ ਕਿਸੇ ਪੰਜਾਬਣ ਨਾਲ ਵਿਆਹ ਕਰਵਾ ਲਾਂ ਵੀ ਚੱਲ ਐਡੀ ਤਾਂ ਤੇਰੀ ਉਮਰ ਹੋ ਰਹੀ ਹੈਗੀ ਹੈ, ਬੁੜਾ ਹੋ ਰਿਹਾ ਤੂੰ, ਸੱਠ ਦੇ ਕੋਲੇ ਲੱਗਣ ਵਾਲੇ, ਤੂੰ ਕੋਈ ਕਿਸੇ ਪੰਜਾਬਣ ਨਾਲ ਕਰ ਲੈ, ਕਰਾ ਲੈ ਵਿਆਹ ਜਿਹੜੀ ਚੱਜ ਨਾਲ ਬਸੇ ਵੀ। ਆ ਕਿਤੇ ਬਾਹਰ ਵਾਲੀਆਂ ਵੀ ਬਸਦੀਆਂ ਹੁੰਦੀਆਂ ਨੇ। ਆਹ ਮੁੱਲ ਦੀ ਲਿਆਉਂਦਾ ਹਰੇਕ ਵਾਰੀ।
ਪੰਜਾਬਣ ਨਾਲ ਹੀ ਕਰਾਉਂਦਾ ਸੀ ਭਾਈ, ਮੈਂ ਹੁਣ ਕੀ ਕਹਾਂ, ਮੈਂ ਤੇਰੀ ਸੱਸ ਨੂੰ ਤਾਂ ਕਹਿ ਨਹੀਂ ਸਕਿਆ ਸੀਗਾ, ਮੈਂ ਹੁਣ ਤੈਨੂੰ ਕਹਿ ਦਿੰਨਾਗਾ। ਚੱਲ ਇਹ ਵੀ ਦੇਖ ਲੈਨੇ, ਤੇਰੀ ਸੱਸ ਨੇ ਤਾਂ ਅਸੀਂ ਸੱਤ ਰਿਸ਼ਤੇ ਕਰਾਤੇ, ਨਹੀਂ ਕੋਈ ਪੂਰ ਚੜਿਆ। ਉਹ ਤੇਰੇ, ਤੂੰ ਤਾਂ ਮੇਰੀ ਭੈਣਾਂ ਵਰਗੀ ਆ, ਭੈਣ ਹੀ ਆ, ਭੈਣਾਂ ਵਰਗੀ ਕੀ ਆ।
ਹਾਂ,
ਉਹ ਇੱਕ ਉਹ ਤੇਰੇ ਚਾਚੇ ਤਾਏ ਦੀ ਕੁੜੀ ਜੀ ਨਹੀਂ ਹੈਗੀ, ਉਹਦਾ ਰਿਸ਼ਤਾ ਕਰਾ ਦੇਗਾ ਮੈਨੂੰ।
ਮੈਥੋਂ ਰੜ ਕੇ ਨਾ ਖਾ ਲਈ, ਜਲੂਸ ਕਢਵਾਊਗਾ ਮੈਥੋਂ। ਮੈਂ ਸ਼ਰਮ ਨਹੀਂ ਆਉਂਦੀ ਤੈਨੂੰ ਚੋਰੇ, ਮੇਰੀ ਭੈਣ ਤੇ ਅੱਖ ਰੱਖੀ ਫਿਰਦਾ, ਮੈਨੂੰ ਤਾਂ ਹੁਣ ਪਤਾ ਲੱਗਿਆ। ਅੱਛਾ, ਤਾਂ ਹੀ ਨਾ ਮੇਰੇ ਘਰ ਵਾਲੇ ਨਾਲ ਜਾਂਦਾ ਹੁੰਦਾ ਸੀਗਾ ਵੀ ਤੇਰੇ ਸਹੁਰੇ ਮੈਂ ਚੱਲਦਾ। ਮੈਨੂੰ ਕੀ ਪਤਾ ਤੀ ਤੇਰੇ ਤਾਂ ਅੱਖੇ ਗਲਤ ਹੈ ਬਈ।
ਅੱਖ ਨਹੀਂ ਭਾਈ ਮਾੜੀ ਰੱਖੀ ਮੈਂ ਮੈਂ ਤਾਂ ਐ ਕਹਿੰਦਾ ਸੀਗਾ ਚੱਲ ਵੀ ਉਹਨਾਂ ਦਾ ਵੀ ਕੁਛ ਨਾ ਕੁਛ ਬਣ ਜਾਂਦਾ ਤੇ ਵਧੀਆ, ਮੇਰੇ ਕੋਲ ਜ਼ਮੀਨ ਆ ਪਤਾ ਹੀ ਹੈ, ਤੇ ਮੇਰਾ ਘਰ ਬਸ ਜਾਂਦਾ। ਨਾ ਤੂੰ ਹੀ ਕਹਿੰਦੀ ਸੀ ਵੀ ਪੰਜਾਬਣ, ਮੈਂ ਕਿਹਾ ਆਪਾਂ ਪੰਜਾਬਣ ਲਿਆ ਕੇ ਦੇਖ ਲੈਂਦੇ ਆ, ਤਾਂ ਕਹਿੰਦਾ ਸੀ ਮੈਂ ਤਾਂ।
ਨਾ ਕੁਛ ਨਾ ਕੁਛ ਬਸਣ ਨੂੰ ਉਹਦੇ ਕਿਹੜਾ ਪਲੇਗ ਪਈ ਹੈਗੀ? ਸੁੱਖ ਨਾਲ ਸੋਹਣੀ ਹੈ, ਜਵਾਨ ਹੈ, ਪੜ੍ਹੀ ਲਿਖੀ ਹੈ, ਨਾਲੇ ਤੇਰੇ ਵਰਗੀ ਉਹਦੇ ਪੱਲੇ ਪਾਉਣੇ ਮੈਂ। ਸ਼ਰਮੇ ਤਾਂ ਰੱਖੀ ਨਹੀਂ ਲੈ ਦੁਨੀਆ ਨੇ ਜਮੀ ਸਿਰੇ ਸਿਰੇ ਚੜੀ ਚੜੀ ਜਾਂਦਾ ਮੇਰੇ ਜਮਾ। ਹੁਣ ਮੇਰੀ ਗੱਲ ਸੁਣ, ਤੂੰ ਤਾਂ ਸੱਠ ਦੇ ਲਵੇ ਲੱਗਣ ਵਾਲਾ ਹੈ ਤੇ ਉਹ ਤੀਹ ਦੀ ਵੀ ਨਹੀਂ ਹੋਈ, ਤੂੰ ਤਾਂ ਬੁੜਾ ਹੋ ਰਿਹਾ ਹੈ, ਬੁੜਾ ਉਹਦੇ ਪੱਲੇ ਪਾਉਂਗੀ ਮੈਂ।
ਮੈਂ- ਭਾਈ ਉਮਰਾਂ 'ਚ ਕੀ ਰੱਖੇਗਾ, ਦਿਲ ਜਵਾਨ ਹੋਣਾ ਚਾਹੀਦਾ ਬੰਦੇ ਦਾ।
ਤੇਰਾ ਤਾਂ ਕੁਛ ਜ਼ਿਆਦਾ ਜਵਾਨ ਹੈ। ਮੇਰੀ ਗੱਲ ਸੁਣ ਲੈ, ਅੱਜ ਤਾਂ ਕਹਿਤਾ, ਜੇ ਅੱਜ ਤੋਂ ਬਾਅਦ ਮੇਰੀ ਭੈਣ ਦਾ ਨਾਂ ਤੇਰੀ ਜ਼ੁਬਾਨ ਚੋਂ ਵੀ ਨਿਕਲ ਗਿਆ ਨਾ, ਮੇਰੇ ਘਰ ਵਾਲੇ ਨੂੰ ਬੁਲਾ ਕੇ ਲੱਤਾਂ ਤੜਵਾ ਦੂੰ ਤੇਰੀਆਂ।
ਤੇਰੀ ਸੱਸ ਨੂੰ ਤਾਂ ਮੈਂ ਅਮ, ਅੱਧਾ ਤੋਲਾ ਪਾਇਆ ਸੀ, ਤੈਨੂੰ ਦੋ ਤੋਲੇ ਪਾ ਦੂੰ।
ਚਾਹੇ ਦਸ ਤੋਲੇ ਪਾ ਦੀ, ਮੈਂ ਆਪਦੀ ਭੈਣ ਸੈਕਿੰਡ ਹੈਂਡ ਦੇ ਲੜ ਨਹੀਂ ਲਾਉਣੀ। ਕਮਾਲ ਕਰਦਾ ਚੋਰ ਵਾਲੇ, ਚੰਬਲੀ ਫਿਰਦਾ ਜਮੀ।
ਦੇਖ ਭੈਣੇ, ਮੈਂ ਤਾਂ ਇੱਥੋਂ ਨਾ ਉਮਰ 'ਚ ਵੱਡਾਂਗਾ, ਆ ਚੌਰਾ ਚੌਰਾ ਜਿਹਾ ਨਾ ਕਰ। ਤੇ ਰਹੀ ਗੱਲ ਸੈਕੰਡ ਹੈਂਡ ਦੀ, ਸੈਕੰਡ ਹੈਂਡ ਤਾਂ ਉਹ ਹੁੰਦਾ ਜਿਹਦਾ ਦੂਜਾ ਵਿਆਹ ਹੋਇਆ ਹੋਵੇ। ਮੇਰੇ ਤਾਂ ਸੱਤਵਾਂ ਵਿਆਹ ਹੋਇਆ ਵਾ, ਹੁਣ ਅੱਠਵਾਂ ਚੱਲਦਾਗਾ। ਮੈਨੂੰ ਸੈਕੰਡ ਸੈਕੰਡ ਨਹੀਂ ਕਹਿ ਸਕਦੀ ਤੂੰ ਹੁਣ।
ਮੇਰੀ ਗੱਲ ਸੁਣ, ਜੇ ਮੇਰੇ ਤੋਂ ਵੱਡਾ ਹੈ ਨਾ, ਘਰੇ ਬਹਿ ਕੇ ਰੱਬ ਦਾ ਨਾਮ ਲੈ।
ਕੰਮ ਧੰਦਾ ਸਾਰਾ ਆਪ ਨੂੰ ਕਰਨਾ ਪੈਂਦਾ, ਰੱਬ ਦਾ ਨਾਂ ਤਾਂ ਹੀ ਲਊਂਗਾ ਜੇ ਕੋਈ ਬਸੂਗੀ।
ਮੈਨੂੰ ਐ ਨਹੀਂ ਸਮਝ ਆਉਂਦੀ, ਤੂੰ ਦੁਨੀਆ ਦੇ ਰਿਕਾਰਡ ਤੋੜਨ ਦਾ ਠੇਕਾ ਲੈ ਰੱਖਿਆ ਹੈ? ਇੰਨੇ ਤਾਂ ਕਹਿੰਦੇ ਹੁੰਦੇ ਰਾਜੇ ਮਹਾਰਾਜੇ ਨਹੀਂ ਰੱਖਦੇ ਤੇ ਜਿੰਨੇ ਤੂੰ ਲੈ ਲੈ ਕੇ ਛੱਡੀਆਂ ਨੇ।
ਨਹੀਂ ਨਹੀਂ, ਪਹਿਲਾਂ ਤਾਂ ਬਾਹਲੇ ਹੁੰਦੇ ਸੀ ਰਾਜਿਆਂ ਦੇ ਤਾਂ। ਚੱਲ ਰਾਜਿਆਂ ਨਾਲ ਤਾਂ ਆਪਾਂ ਕਿੱਥੇ ਰਲ ਗਏ, ਆਪਾਂ ਤਾਂ ਆਪਦੇ ਘਰ ਵਸਾਉਣ ਦੀ ਅਹ, ਗੱਲ ਕਰਦੇ ਸੀਗੇ ਵੀ ਕੀ ਆ ਕਿਸੇ ਦਾ ਆਪਣੇ ਘਰੇ ਕੋਈ ਅੰਨ ਜਲ ਵੱਧ ਲਿਖਿਆ ਹੋਵੇ, ਹੁਣ ਲਿਖੇ ਹੀ ਘੱਟ ਆ, ਹੁਣ ਕੀ ਕਰੀਏ।
ਤੇਰੇ ਘਰੇ ਤਾਂ ਅਣਜਲ ਮੈਨੂੰ ਲੱਗਦਾ ਸਾਰੇ ਪਿੰਡ ਦੀਆਂ ਜਿਹੜੀਆਂ ਕੁੜੀਆਂ ਨੇ ਨਾ, ਉਹ ਪਿੰਡ ਕਹਤਾ ਸੌਰੀ, ਸਾਰੇ ਦੇਸ਼ ਦੀਆਂ ਕੁੜੀਆਂ ਨੇ ਜਿੰਨੀਆਂ ਵੀ ਆਹ ਕੀ ਕਹਿੰਦੇ ਆ ਸੈਕਿੰਡ ਹੈਂਡ ਹੁੰਦੀਆਂ ਨੇ, ਸਾਰੀਆਂ ਦਾ ਤੇਰੇ ਘਰੇ ਹੀ ਲਿਖਿਆ ਅਣਜਨ।
ਚੱਲ ਭਾਈ ਹੁਣ ਗੱਲਾਂ ਆਉਂਦੀਆਂ ਨੇ, ਚੱਲ ਤੇਰੀ
ਹਾਂ ਚੱਲ ਮੇਰੀ ਸੱਸ ਆਊਗੀ ਨਾ ਜਦੋਂ, ਉਹਨੂੰ ਕਹਿ ਦੂੰਗੀ ਮੈਂ ਤੇਰਾ ਅਮ, ਮੰਡੇ ਆਊਗੀ ਤੇਰਾ ਆਹ ਮੱਥਾ।
ਚੱਲ ਫਿਰ ਐਂ ਕਰ, ਘੁੱਟ ਚਾਹ ਹੀ ਬਣਾ ਲਾ, ਪੀ ਲਾਂਗੇ ਘੁੱਟ। ਅੱਠ
ਮੇਰੇ ਘਰੇ ਕੋਈ ਨਹੀਂ ਹੈਗਾ, ਸ਼ਰਮ ਕਰ ਲੈ ਮਾੜੀ ਮੋਟੀ, ਤੁਰਦਾ ਬਣ ਆਪਦਾ, ਭਾਲਦਾ ਚਾਹਾਂ ਮੇਰੇ ਤੋਂ।
ਮੈਂ ਇੱਥੇ ਖੜ ਜਾਨਾ, ਅੱਠ ਦਿਨ ਹੋ ਗਏ ਮੈਨੂੰ ਚਾਹ ਪੀਤੇ ਨੂੰ।
ਫੇਰ ਮੈਂ ਕਿਹੜਾ ਚਾਹ ਦੀ ਸਟਾਲ ਲਾ ਰੱਖੀ ਉੱਥੇ?
ਚੱਲ ਮਰਜ਼ੀ ਆ ਭਾਈ, ਚੱਲ ਤੇਰੀ ਸੱਸ ਨੂੰ ਭੇਜ ਦੀ ਚੰਗਾ।
ਉਹ ਜਮੀ ਸ਼ਰਮ ਤਾਂ ਰੱਖੀ ਨਹੀਂ ਦੁਨੀਆ ਨੇ ਤਾਂ। ਚੋਰ ਵਾਲੇ ਸੱਤ ਵਿਆਹ ਹੋ ਗਏ, ਹਜੇ ਅੱਠਵੇਂ ਵਿਆਹ ਨੂੰ ਫਿਰਦਾ। ਓਹੋ ਰੱਬਾ, ਤੂੰ ਹੀ ਬਚਾਈ ਇਹੋ ਜਿਹੇ ਲੋਕਾਂ ਨੂੰ।
ਮਾੜਾ ਮੋਟਾ ਘਰੇ ਵੀ ਖੜ ਜਾ ਕਰੋ ਭਾਬੀ। ਉਧਰ ਪਕਾਈ ਕਰਕੇ ਆਇਆ ਮੈਂ, ਘਰੇ ਜਾ ਕੇ ਆਇਆ ਮੈਂ, ਡਿੱਕੀ ਜਾਂਦਾ, ਮੈਂ ਕਿਹਾ ਹੁਣ ਵੀ ਆਈ, ਹੁਣ ਵੀ ਆਈ। ਹੁਣ ਆ ਟਾਈਮ ਆ, ਦੇਖ ਲੈ ਕਿੰਨਾ ਟਾਈਮ ਹੋ ਗਿਆ ਮੈਨੂੰ ਡਿੱਕੀ ਜਾਂਦੇ ਨੂੰ।
ਲੈ ਹਰਦੀਪ, ਉਹੀ ਗੱਲ ਕਰਤੀ ਨਾ ਤੈਂ। ਹੁਣ ਤੈਨੂੰ ਪਤਾ ਵੀ ਮੈਂ ਇੰਨੇ ਰਿਸ਼ਤੇ ਕਰਾਉਣੀ ਆ, ਆਪਣੇ ਦੂਏ ਪਾਸੇ ਕਰਾਏ ਦੀ ਦੋ ਰਿਸ਼ਤੇ ਭਾਈ, ਉਹਨਾਂ ਨਾਲ ਗੱਲ ਕਰਨੀ ਤੀ, ਵਿਆਹ ਧਰਨਾ ਅਗਲੇ ਨੇ। ਹੁਣ ਮੈਂ ਤੇਰੇ ਇਕੱਲੇ ਰਿਸ਼ਤੇ ਤੇ ਹੀ ਥੋੜੀ ਬੈਠੀ ਰਹੂੰਗੀ, ਹੋਰ ਵੀ ਪਾਸੇ ਜਾਣਾ ਹੁੰਦਾ।
ਉਹ ਤਾਂ ਗੱਲ ਠੀਕ ਆ ਤੇਰੀ, ਫਿਰ ਉਹ ਹੁਣ ਕੀ ਦੇਖ ਕੋਈ ਆਪਣਾ ਵੀ ਮਸਲਾ ਜਾਂ ਹੱਲ ਕਰੀਏ। ਉਹਦਾ ਪਤਾ ਹੀ ਆ ਹੁਣ ਤੈਨੂੰ ਕੀ ਦੱਸਾਂ ਮੈਂ, ਤਾਂ ਭੱਜ ਗਈ।
ਉਹ ਤਾਂ ਮੈਨੂੰ ਵੀ ਪਤਾ, ਸਾਰੇ ਪਿੰਡ ਨੂੰ ਇਹ ਪਤਾ ਵੀ ਭੱਜ ਗਈ, ਤੇ ਤੋਂ ਨਹੀਂ ਕੋਈ ਵਸਾ ਹੁੰਦੀ ਹੈਗੀ। ਹੁਣ ਤੇਰੇ ਮੈਂ ਸੱਤ ਰਿਸ਼ਤੇ ਕਰਾਤੇ ਭਾਈ, ਹੁਣ ਤਾਂ ਮੇਰੇ ਹੱਥ ਖੜੇ ਨੇ, ਹੁਣ ਨਹੀਂ ਮੇਰੇ ਤੋਂ ਕਰਾ ਹੁੰਦਾ ਹੈਗਾ।
ਹੱਥ ਖੜੇ ਤਾਂ ਹੈਗੇ ਆ, ਮੈਂ ਕਹੀ ਜਾਂਦਾ ਫਿਰ ਹੁਣ ਆਪਣਾ ਇੱਥੇ ਰੋਟੀ ਲਾਉਣ ਵਾਲਾ ਹੈ ਨਹੀਂਗਾ ਕੋਈ, ਕੋਈ ਘਰ ਦੇ ਵਿੱਚ ਸਫਾਈ ਕਰਨ ਵਾਲਾ ਨਹੀਂ, ਗੰਦ ਪਿਆ ਪਿਆ ਦੇਖ ਲੈ ਤੂੰ ਆਪ ਹੀ ਦੇਖ ਲੈ। ਇਹ ਤਾਂ ਉਹਨਾਂ ਦਾ ਮੁੰਡਾ ਆ ਗਿਆ, ਉਹ ਮਾੜਾ ਮੋਟਾ ਝਾੜੂ ਲਾ ਗਿਆ, ਭਾਂਡੇ ਭੂੰਡੇ ਮਾਜ ਗਿਆ, ਨਹੀਂ ਮੈਥੋਂ ਕਿੱਥੇ ਹੁੰਦਾ ਇੰਨਾ ਕੁਛ।
ਨਾ ਫਿਰ ਮੈਂ ਕੀ ਕਰਾਂ ਵੀ ਭਾਈ ਆਪਣੀ ਨੂੰ ਉਹ ਰੱਖ ਲਾਂ ਤਾਂ ਜਦ ਤੱਕ ਤੂੰ ਆਉਂਦੀਆਂ ਨੂੰ ਸਿਰ ਤੇ ਚੜਾ ਲੈਨਾ, ਖੁੱਲੇ ਖਰਚੇ ਦਿੰਨਾ ਏ, ਤਾਂ ਹੀ ਤਾਂ ਤੇਰੇ ਕੋਈ ਰਹਿੰਦੀ ਨਹੀਂ, ਲੈ ਕੇ ਭੱਜ ਜਾਂਦੀ ਆ।
ਉਹ ਮੈਨੂੰ ਐ ਹੁੰਦਾ ਵੀ ਜੇ ਨਹੀਂ ਨਹੀਂ ਖੁੱਲੇ ਖਰਚੇ ਦਿੱਤੇ ਫੇਰ ਨਾ ਭੱਜ ਜੇ। ਹੁਣ ਮੈਨੂੰ ਕੀ ਪਤਾ ਸੀ ਖੁੱਲੇ ਖਰਚੇ ਕਰਕੇ ਵੀ ਭੱਜ ਜਾਣਗੀਆਂ। ਹੁਣ ਮੇਰੇ ਕਿਹੜਾ ਸਾਰੇ ਦੀ ਗੱਲ ਹੈ ਕੋਈ, ਮੈਂ ਤਾਂ ਸਾਰਾ ਕੁਝ ਖੁੱਲਾ ਸਿੱਟਤਾ ਸੀਗਾ, ਕੋਈ ਹਿਸਾਬ ਕਿਤਾਬ ਨਹੀਂ ਸੀਗਾ ਵੀ ਚੱਲ ਲੱਗ ਗਿਆ ਕਿਤੇ ਵੀਹ ਹਜ਼ਾਰ ਮਹੀਨਾ ਲੱਗਦਾ ਉੱਥੇ ਚਾਲੀ ਲੱਗ ਜੂਗਾ। ਹੁਣ ਕੀ ਕਰ ਸਕਦੇ ਆ ਭਾਈ?
ਭਾਈ ਤੂੰ ਤਾਂ ਥੋੜੇ ਦਿਨ ਬਾਅਦ ਕਹਿ ਦਿੰਦਾ ਮੇਰੇ ਰਿਸ਼ਤਾ ਕਰਾ ਦੇ, ਤਾਂ ਤਾਂ ਮੇਰੀ ਵੀ ਪਿੰਡ 'ਚ ਬਦਨਾਮੀ ਕਰਾ ਦੇਣੀ ਆ, ਲੋਕਾਂ ਨੇ ਮੇਰੇ ਹੱਥ ਰਿਸ਼ਤਾ ਲੈਣਾ ਛੱਡ ਦੇਣਾ।
ਚੱਲ ਉਹ ਤਾਂ ਹੁਣ ਛੱਡ ਜਿਹੜਾ ਕੁਝ ਹੋ ਗਿਆ, ਹੁਣ ਉਹ ਕਿਹੜਾ ਨਾ ਉਹਨਾਂ ਨੇ ਮੁੜਨਾ, ਨਾ ਜਿਹੜਾ ਲੱਗਿਆ ਪੈਸਾ ਉਹਨਾਂ ਨੇ ਮੁੜਨਾਗਾ। ਹੁਣ ਤੂੰ ਮੈਂ ਕਹਿੰਦਾ ਸੀਗਾ ਵੀ ਕੋਈ ਆਪਣੀ ਬਰਾਦਰੀ ਵਾਲੀ ਦੇਖ ਲਾ, ਕੋਈ ਰਿਸ਼ਤੇ ਰਿਸ਼ਤੇਦਾਰੀ ਚੋਂ ਹੁੰਦੀ ਐ।
ਲੈ ਧੌਲਾ ਝਾਟਾ ਹੋਇਆ ਹੋਇਆ ਅਖੇ ਕਹਿੰਦਾ ਆਪਣੇ ਵਾਲੀ ਕੋਈ ਭਾਲ ਲਾ, ਆਪਣੇ ਵਾਲੀਆਂ ਨਹੀਂ ਹੁਣ ਪਸੰਦ ਕਰਦੀਆਂ ਤੈਨੂੰ, ਉਮਰ ਤਾਂ ਦੇਖ ਲੈ ਕਿੰਨੀ ਹੋ ਗਈ।
ਉਮਰਾਂ ਨੂੰ ਦੱਸ ਇੱਥੇ ਕੀ ਹੋਇਆਗਾ। ਆ ਤਾਂ ਮਾੜੀ ਜਿਹੀ ਦਾੜੀ ਕਾਲੀ ਕਰਨ ਦੇ ਤੂੰ ਦੇਖੀ, ਕਹਿੰਦਾ ਕਹੋਂਦਾ ਨੌਜਵਾਨ ਨਹੀਂ ਆਪਣੇ ਬਰਾਬਰ ਖੜਦਾ, ਨਾ ਇਹ ਭੱਜਣ ਚ ਆ ਜੇ, ਕਿਸੇ ਕੰਮ ਚ ਮਰਜ਼ੀ ਆ ਜੇ, ਸਾਰਿਆਂ ਨੂੰ ਮੂਹਰੇ ਆ।
ਲੈ ਕਹਿੰਦਾ ਹੈਗਾ ਮੂਹਰੇ ਆ, ਘਰ 'ਚ ਇੱਕ ਤੀਵੀਂ ਤਾਂ ਤੇਤੋਂ ਸਾਂਭ ਕੇ ਰੱਖ ਨਹੀਂ ਹੁੰਦੀ ਹੈਗੀ, ਹੈਗਾ ਪਤਾ ਨਹੀਂ ਕਿੱਧਰੋਂ ਮੂਹਰੇ ਆ ਤੂੰ।
ਓਹੋ, ਉਹ ਤੀਵੀਆਂ ਦਾ ਹੁਣ ਕੀ ਜਾਣਾ, ਮੈਂ ਤੈਨੂੰ ਕਹੀਦਾ ਨਾ ਵੀ ਸਾਰਾ ਸੁੱਖ ਸਹੂਲਤ ਦੇਤੀ ਸੀ, ਨਹੀਂ ਟਿਕਦੀਆਂ ਨਾ ਨਹੀਂ ਟਿਕਦੀਆਂ ਫਿਰ।
ਪਹਿਲਾਂ ਤਾਂ ਹੁਣ ਐਂ ਦੱਸ, ਜਿਹੜੀ ਹੁਣ ਤੈਨੂੰ ਵਿਆਹ ਕੇ ਲੈ ਕੇ ਆਏਗਾ ਉਹਨੂੰ ਵਸਾ ਲਏਗਾ? ਤੇਰੇ ਮਨ ਨੂੰ ਤਸੱਲੀ ਹੈਗੀ ਆ ਵੀ ਰੱਖ ਵੀ ਲਏਗਾ? ਤਾਂ ਤਾਂ ਭਾਈ ਮੈਂ ਛੇੜਾ ਛੇੜਾ ਨਹੀਂ ਨਹੀਂ ਮੈਂ ਕਰਾਉਂਦੀ ਹੈਗੀ, ਮੈਨੂੰ ਕੋਈ ਲਾਲਚ ਨਹੀਂ ਤੇਰੇ ਪੰਜਾਹ ਹਜ਼ਾਰ ਦਾ।
ਮੇਰੀ ਗੱਲ ਮੇਰੀ ਗੱਲ ਸੁਣ ਲੈ, ਗੱਲ ਪੰਜਾਹ ਹਜ਼ਾਰ ਦੀ ਨਹੀਂ ਨਾ ਵਸਾਉਣ ਦੀ ਆ, ਮੈਂ ਤਾਂ ਪਹਿਲੀ ਤੋਂ ਹੀ ਵਸਾਉਂਦਾ ਤੁਰਿਆ ਆਉਣਾ ਵੀ ਇਹਨੂੰ ਵੀ ਵਸਾ ਲਈਏ, ਇਹਨੂੰ ਵੀ ਵਸਾ ਲਈਏ। ਅਗਲੀ ਨਹੀਂ ਵਸਦੀ ਤਾਂ ਹੁਣ ਮੇਰੇ ਕੀ ਸਾਰੇ ਆ, ਉਹ ਦੱਸ ਦੇ।
ਚੱਲ ਠੀਕ ਆ, ਫੇਰ ਸਾਰਾ ਦੋਸ਼ ਤਾਂ ਤੂੰ ਮੇਰੇ ਤੇ ਹੀ ਦਿੰਨਾ ਏ, ਆਖੇ ਚੱਜ ਦੀ ਨਹੀਂ ਲਿਆ ਕੇ ਦਿੱਤੀ ਹੈਗੀ। ਜਿਹੜੀ ਹੁਣ ਆ ਨਾ ਆ ਰਾਜਸਥਾਨ ਵੱਲੋਂ ਆ।
ਅੱਛਾ।
ਹਾਂ, ਪਰ ਹੈ ਤਾਂ ਉਹ ਬਹੁਤ ਚੁਸਤ ਚਲਾਕ ਆ।
ਕੋਈ ਨਾ, ਚੁਸਤ ਚਲਾਕ ਤਾਂ ਚੱਲ ਜੂਗੀ, ਕੋਈ ਚੱਕਰ ਨਹੀਂਗਾ।
ਨਾਲੇ ਪੈਸੇ ਫਿਰ ਦੁੱਗਣੇ ਲੱਗਣਗੇ, ਨਾਲੇ ਆਹ ਲਾਸਟ ਬਾਰੇ ਕਰਾਉਣਾ, ਫੇਰ ਨਾ ਮੈਨੂੰ ਕਹੀਂ ਜੇ ਭੱਜ ਗਈ ਉਹ। ਹੁਣ ਆ ਤੇਰੇ ਹੱਥ ਆ ਰੱਖਣੀ ਨਾ ਰੱਖਣੀ।
ਓਹੋ, ਤੂੰ ਤਾਂ ਆਹੀ ਗੱਲ ਦੀ ਰੱਟ ਲਾ ਰੱਖੀ ਹੈਗੀ, ਭੱਜ ਜੂਗੀ ਭੱਜ ਜੂਗੀ, ਨਹੀਂ ਭੱਜਦੀ ਹੁਣ। ਪਹਿਲਾਂ ਵਾਲੀਆਂ ਭੱਜ ਗਈਆਂ, ਹੁਣ ਦੱਸ ਮੈਂ ਕੀ ਕਰਾਂ ਉਹਨਾਂ ਦਾ। ਉਹ ਤਾਂ ਮੇਰਾ ਪ੍ਰਾਂਤ ਵੀ ਲੈ ਗਈ, ਭਾਂਡੇ ਠਿੰਡੇ ਵੀ ਲੈ ਗਈਆਂ ਚੱਕ ਕੇ, ਨਾਲ ਜਨਾਨੀ ਦੇ ਮੈਨੂੰ ਤਾਂ ਪ੍ਰਾਂਤ ਵੀ ਨਵੀਂ ਲਿਆਉਣੀ ਪੈਂਦੀ ਆ। ਕੀ ਕਰਾਂ ਮੈਂ ਦੱਸ, ਮੇਰਾ ਕੋਈ ਦਿਲ ਕਰਦਾ ਪੈਸੇ ਬਰਬਾਦ ਕਰਨ ਨੂੰ? ਹੁਣ ਨਹੀਂ ਮੈਂ ਭੱਜਣ ਦਿੰਦਾ, ਚਾਹੇ ਜਿਹੇ ਜੀ ਮਰਜ਼ੀ ਹੋਵੇ, ਹੱਥ ਘੁੱਟ ਕੇ ਚਲਾ ਲਾਂਗੇ, ਜੇ ਉਹੇ ਜੀ ਚੱਲੀ, ਜੇ ਖੁੱਲੇ ਚੱਲੀ ਤਾਂ ਖੁੱਲੇ ਚਲਾ ਲਾਂਗੇ। ਹੁਣ ਮੈਂ ਦੇਖੂੰਗਾ ਵੀ ਇਹ ਕੀ ਚਾਹੁੰਦੀ ਹੈ, ਉਹੇ ਜਿਹੇ ਹਿਸਾਬ ਨਾਲ ਚੱਲਾਂਗੇ, ਹੁਣ ਨਹੀਂ ਭੱਜਣ ਦਿੰਦਾ।
ਹਰਦੀਪ ਗੱਲ ਸੁਣ ਮੇਰੀ, ਰਿਸ਼ਤਾ ਤਾਂ ਤੇਰਾ ਕਰਾ ਦੰਨੀ ਆ ਮੈਂ, ਉਹਨਾਂ ਨਾਲ ਫੋਨ ਤੇ ਹੀ ਗੱਲ ਕਰ ਲੈਨੀ ਆ, ਪਰ ਕਹਿ ਦਿੰਦੇ ਨੇ ਅੱਗੇ ਤਾਂ ਮੈਂ ਲੰਦੀ ਤੀ ਪੰਜਾਹ ਹਜ਼ਾਰ ਰੁਪਈਆ, ਹੁਣ ਮੈਂ ਲੱਖ ਲਊਂਗੀ।
ਤੇਰਾ ਨਾ ਸਾਰਾ ਖਰਚਾ ਦੋ ਲੱਖ ਆ ਜਾਣਾ।
ਉਹ ਕੋਈ ਨਾ,
ਫੇਰ ਨਾ ਕਹੀਂ ਵੀ ਪਤਾ ਨਹੀਂ ਭਾਈ ਇਹ ਵਿੱਚੋਂ ਖਾ ਗਈ। ਮੈਂ ਤਾਂ ਤੈਨੂੰ ਦੱਸ ਕੇ ਰਿਸ਼ਤੇ ਦੇ ਪੈਸੇ ਆਪਣੇ ਪੂਰੇ ਲਵਾਂਗੀ, ਬਾਕੀ ਜਿਹੜਾ ਉੱਪਰਲਾ ਖਰਚਾ ਉਹ ਤਾਂ ਤੈਨੂੰ ਹੁਣ ਪਤਾ ਹੀ ਆ।
ਮੇਰੇ ਵੱਲੋਂ ਪੰਜ ਕਰ ਪੰਜਾਹ ਕਰ, ਤੂੰ ਦੋ ਲੱਖ ਕਿਹਾ, ਮੈਂ ਤੈਨੂੰ ਸਵਾ ਦੋ ਲੱਖ ਦੇ ਦੂੰਗਾ। ਕੀ ਹੋ ਜਾਊਗਾ? ਚਾਰ ਕਿੱਲੇ ਹਜੇ ਹੈਗੀ ਆ ਮੇਰੇ ਕੋਲ ਜ਼ਮੀਨ, ਅੱਗੇ ਇੱਕ ਕਨਾਲ ਵੇਚੀ ਸੀ, ਹੁਣ ਦੋ ਕਨਾਲਾਂ ਵੇਚ ਦਾਂਗੇ, ਤਾਂ ਕੀ ਹੋ ਜੂ? ਪਰ, ਪਰ ਤੂੰ ਕੋਈ ਮੇਰਾ ਬੰਨ ਸੁੱਭ ਜਿਹਾ ਕਰ ਬਸ, ਪੈਸਾ ਪੂਸਿਆਂ ਦਾ ਨਾ ਟੈਨਸ਼ਨ ਲਿਆ ਕਰ ਐਵੇਂ।
ਚੱਲ ਉਹ ਤਾਂ ਮੈਂ ਕਰ ਲੈਨੀ ਆ।
ਹਾਂ,
ਨਾ ਹੁਣ ਤੂੰ ਫਿਰ ਜ਼ਮੀਨ ਵੇਚੇਂਗਾ, ਫੇਰ ਉਹੀ ਕੰਮ ਹੋ ਜਾਣਾ, ਇਹਨੇ ਵੀ ਨਹੀਂ ਰਹਿਣਾ। ਇਹਨੇ ਕਹਿੰਦਾ ਨਾ ਜ਼ਮੀਨ ਤਾਂ ਹੈ ਨਹੀਂ, ਖਿਲਾਏਗਾ ਕਿੱਥੋਂ ਉਹਨੂੰ?
ਉਹ ਯਾਰ ਮੈਂ ਦੋ ਕਨਾਲਾਂ ਵੇਚੂੰਗਾ, ਚਾਰ ਸਵਾ ਚਾਰ ਕਿੱਲੇ ਪਈ ਆ, ਚਾਰ ਕਿੱਲੇ ਦਾ ਫੇਰ ਵੀ ਹੈਗੀ ਐ।
ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਤੂੰ ਉਹ ਵੀ ਬਚਾ ਲੇਗਾ।
ਨਹੀਂ ਬਚ ਜੂਗਾ, ਤੂੰ ਆਪਦਾ ਮੂੰਹ ਜਿਹਾ ਜਿਹਾ ਹੈਗਾ ਨਾ।
ਮੈਂ ਤਾਂ ਕਹਿੰਦੀ ਤੂੰ ਵਿਆਹ ਕਰਾਉਣ ਨਾਲੋਂ ਆਪੇ ਸਿੱਖ ਲੈ ਕੰਮ, ਤੇਰੀ ਜ਼ਮੀਨ ਤਾਂ ਬਚ ਜੂਗੀ।
ਤੇ ਗਾਹਾਂ ਫਿਰ ਮੈਂ ਕੀ ਕਰੂੰਗਾ? ਗਾਹਾਂ ਪੀੜ੍ਹੀ ਵੀ ਵਧਾਉਣੀ ਆ, ਕੰਮ ਤਾਂ ਸਿੱਖ ਲੂੰਗਾ। ਸਿੱਖ ਲਾ ਕੰਮ।
ਚੱਲ ਠੀਕ ਆ, ਦੇਖ ਲੈਨੀ ਆ, ਮੈਂ ਗੱਲ ਕਰਦੀ ਆ, ਪਰ ਰਿਸ਼ਤਾ ਤਾਂ ਤੇਰਾ ਹੋ ਜਾਊਗਾ ਕੱਲ ਨੂੰ ਬਾਈ। ਹੁਣ ਮੇਰੇ ਹੱਥ ਨਹੀਂ ਹੈਗਾ, ਆਹੀ ਆਖਰੀ ਰਿਸ਼ਤਾ ਹੈ ਤੇਰਾ। ਅੱਜ ਤੋਂ ਬਾਅਦ ਨਾ ਮੇਰੇ ਬਾਹਰ ਚ ਆ ਜੀ ਵੀ ਮੇਰਾ ਰਿਸ਼ਤਾ ਕਰਾ ਦੇ। ਹੁਣ ਆਪਣਾ ਰੱਖਣਾ ਨਾ ਰੱਖਣਾ ਉਹ ਤੇਰੀ ਮਰਜ਼ੀ ਆ।
ਉਹ ਮੈਂ ਤਾਂ ਆਪ ਐਂ ਕਹਿਣਾ ਬੇਬੇ ਵੀ ਆਖਰੀ ਹੋਵੇ ਆਹ, ਬਸ ਜੇ ਮੇਰਾ ਘਰ।
ਚੱਲ ਠੀਕ ਆ, ਉਧਰ ਵੀ ਮੈਂ ਜਾਣਾ, ਉਹਨਾਂ ਨੇ ਵਿਆਹ ਦੇ ਦਿਨ ਜੇ ਧਰੇ ਹੋਏ ਨੇ, ਉੱਥੇ ਵੀ ਗੱਲਬਾਤ ਕਰਨੀ ਆ ਜੇ ਮੈਂ।
ਚੱਲ ਚੰਗਾ, ਚਾਹ ਤਾਂ ਫਿਰ ਦੁੱਧ ਹੈ ਨਹੀਂਗਾ ਹੁਣ, ਚੱਲ ਰਹਿਣ ਦੇ,
ਬਸ ਤੇਰੇ ਤਾਂ ਕੁਝ ਹੁੰਦਾ ਹੀ ਨਹੀਂ ਜਿੱਦਣ ਮੈਂ ਆਜਮਾ ਘਰੇ ਆ, ਹੋਰ ਬਥੇਰੇ ਲੋਕਾਂ ਨੂੰ ਬਿਠਾ ਰੱਖਦਾ।
ਉਹ ਫਿਰ ਬਣਾਉਣੀ ਵੀ ਨਹੀਂ ਆਉਂਦੀ। ਉਹ ਸੱਚ ਮੇਰੀ ਗੱਲ ਸੁਣ ਕੇ ਜਾਈ ਇੱਕ,
ਬੇ ਹਾਂ, ਹੁਣ ਕੀ ਹੋ ਗਿਆ? ਨਾ ਕੀ ਹੋ ਗਿਆ? ਫੇਰ ਹਾਕਾਂ ਮਾਰਨ ਲੱਗ ਗਿਆ। ਨਾਲੇ ਤੈਨੂੰ ਕਿਹਾ ਵੀ ਭਾਈ ਮੈਂ ਵਿਆਹ ਵਾਲੇ ਤੇ ਚੱਲੀ ਆ, ਪਿੱਛੋਂ ਹਾਕ ਨਹੀਂ ਮਾਰੀਦੀ ਹੁੰਦੀ। ਉਹੀ ਗੱਲ ਆ, ਹੁਣ ਇਹ ਸੀਜ਼ਨ ਦਾ ਟਾਈਮ ਆ, ਚਾਰ ਦਿਨ ਪੈਸੇ ਕਮਾਉਣੇ ਨੇ ਆ, ਤੇਰੇ ਹੀ ਨਹੀਂ ਮੁੱਕਦੇ ਹੈਗੇ ਆ। ਕਦੇ ਕੋਈ ਰਿਸ਼ਤਾ ਕਰਾ ਦੇ, ਕਦੇ ਇਹਦੀ ਭੱਜ ਗਈ ਉਹ ਨਿਬੇੜ ਜਾ ਕੇ, ਮੇਰਾ ਤਾਂ ਆਹੀ ਨਹੀਂ ਮੁੱਕਣ ਦਿੰਦਾ ਤੂੰ।
ਤੇਰਾ ਕੰਮ ਕੀ ਹੈ? ਰਿਸ਼ਤੇ ਕਰਾਉਣੇ ਹੀ ਹੈ ਨਾ, ਮੱਖੀਆਂ ਮਾਰਨ ਵਾਸਤੇ ਨਹੀਂ ਤੈਨੂੰ ਬੁਲਾਇਆ ਮੈਂ। ਮਾੜਾ ਮੋਟਾ ਦਿਮਾਗ ਨਾਲ ਸੋਚ ਲਿਆ ਕਰ। ਉਹ ਨਹੀਂ ਹੈਗਾ ਆਪਣਾ ਸਵਰਨ ਕਾ ਮੁੰਡਾ Laddi koko ਵੀ ਕਹਿ ਦਿੰਦੇ ਆ, ਉਹ ਦੇਖ ਕਿੰਨਾ ਸਾਊ ਮੁੰਡਾ ਗਾ, ਉਹਨੂੰ ਕੋਈ ਰਿਸ਼ਤਾ ਕਰਵਾ ਦੇ।
ਅੱਛਾ।
ਉਹ ਆਇਆ ਸੀ ਵਿਚਾਰਾ ਮੇਰੇ ਕੋਲੇ ਅੱਜ।
ਨਾ ਉਹਦਾ ਵੀ ਰਿਸ਼ਤਾ ਨਹੀਂ ਹੁੰਦਾ, ਉਹਨਾਂ ਦੇ ਤਾਂ ਜ਼ਮੀਨ ਜਮੂਨ ਵੀ ਸੋਹਣੀ ਆ।
ਜ਼ਮੀਨ ਸੋਹਣੀ ਆ, ਜ਼ਮੀਨ ਤਾਂ ਮੇਰੇ ਕੋਲ ਹੀ ਬਾਰਾਂ ਕਿੱਲੇ ਸੀ।
ਅੱਛਾ, ਮੈਨੂੰ ਲੱਗਦਾ ਜਿਹੜਾ ਉਹ ਤੇਰੇ ਕੋਲ ਬੈਠਾ ਰਹਿੰਦਾ, ਮੈਨੂੰ ਲੱਗਦਾ ਉਹ ਤਾਂ ਹੀ ਨਹੀਂ ਸਿਰੇ ਚੜਦਾ ਹੋਣਾ ਰਿਸ਼ਤਾ। ਰਿਸ਼ਤੇ ਤਾਂ ਹੁੰਦੇ ਹੋਣੇ ਨੇ, ਪਰ ਭਾਨੀ ਵੱਜਦੀ ਹੋਣੀ ਆ।
ਗੱਲਾਂ ਦੇਖ,
ਅਗਲਾ ਕਹਿ ਦਿੰਦਾ ਵੀ ਇਹਨੇ ਨੀ ਆਪਣੀ ਤੀਵੀਂ ਰੱਖੀ, ਉਹੀ ਗੱਲ ਆ ਵੀ ਉਹ ਵੀ ਇਹਦੇ ਕੋਲ ਬੈਠਦਾ ਏ, ਤਾਂ ਹੀ ਨਹੀਂ ਅਗਲਾ ਕਰਦਾ ਹੋਣਾ ਰਿਸ਼ਤਾ।
ਚੱਲ ਮੈਂ ਤਾਂ ਉਹਨੂੰ ਕੋਲੇ ਬੈਠਣ ਨੂੰ।
ਮੁੰਡਾ ਤਾਂ ਉਹ ਸਾਊ ਆ।
ਹਾਂ ਬਸ ਫਿਰ ਸਾਊ ਉਹਨੂੰ ਕੋਈ ਰਿਸ਼ਤਾ ਕਰਵਾ ਦੇ।
ਚੱਲ ਦੇਖ ਲੈਨੀ ਆ।
ਮੈਥੋਂ ਬਾਅਦ ਪਹਿਲਾਂ ਪਹਿਲਾਂ ਆਪਣਾ ਕਰਾਉਣਾ, ਕਿਤੇ ਉਧਰ ਨੂੰ ਹੋ ਜਾਏ ਫਿਰ ਮੈਂ ਹੋਰ ਲਮਕੀ ਜਾਵਾਂ।
ਠੀਕ ਆ, ਤੈਨੂੰ ਤਾਂ ਆਏਂ ਆ ਵੀ ਮੇਰਾ ਪਹਿਲਾਂ ਵੀ ਤੂੰ ਕਹਿੰਦਾ ਸੀ ਉਹਦਾ ਰਿਸ਼ਤਾ ਕਰਾ ਦੇ, ਜਦ ਵੀ ਕਹਿੰਦਾ ਮੇਰਾ ਕਰਾ ਦੇ, ਫਿਰ ਤਾਂ ਹੀ ਨਹੀਂ ਰਹੀ ਤੇਰੇ।
ਹਾਂ ਓਏ ਉਹ ਤਾਂ ਕਰਵਾਉਣਾ ਤਾਂ ਉਸੇ ਨੂੰ ਹੀ ਸੀਗਾ, ਫਿਰ ਆਪਣੇ ਵਾਲੀ ਭੱਜ ਗਈ, ਆਪਾਂ ਨੂੰ ਰੱਖਣੀ ਪੈ ਗਈ ਉਹ। ਚੱਲ ਕੋਈ ਨਾ, ਹੋਰ ਕਰਵਾ ਦੇ ਉਹਨੂੰ ਕੋਈ ਦੇਖ।
ਚੱਲ ਠੀਕ ਆ, ਹੁਣ ਤਾਂ ਨੀ ਕੋਈ ਗੱਲ ਰਹਿ ਗਈ ਬਾਈ ਹੁਣ।
ਨਹੀਂ ਕੋਈ ਗੱਲ। ਹਾਂ ਗੱਲ ਤਾਂ ਐ ਰਹਿ ਗਈ, ਉਹ ਤਾਂ ਚਾਹੇ ਨਾ ਮੰਜੇ 'ਚ ਬੈਠੀ ਹੋਵੇ ਤਾਂ ਵੀ ਚੱਲ ਜੂਗੀ, ਕੰਮ ਕੁੰਮ ਤਾਂ ਆਪ ਹੀ ਕਰ ਲੈਂਦਾ ਉਹ।
ਨਾ ਕਿਉਂ, ਇੰਨਾ ਸੋਹਣਾ ਸੁਨੱਖਾ ਮੁੰਡਾ ਏ, ਉਹਨੂੰ ਮੰਜੇ ਤੇ ਬੈਠੀ ਕਾਹਦੇ ਲੈ ਲੈ ਕੇ ਦਊਂਗੀ ਮੈਂ? ਉਹਨੂੰ ਤਾਂ ਵਧੀਆ ਲੈ ਕੇ ਦਵਾਂਗੇ ਕੋਈ ਰਿਸ਼ਤਾ।
ਚੱਲ ਚੰਗਾ, ਲੈ ਦੇ, ਵਧੀਆ ਲਿਆ ਦੇ ਚੰਗਾ।
ਹਾਂ ਚੱਲ ਠੀਕ ਆ ਫਿਰ, ਹੁਣ ਤਾਂ ਜਾਵਾਂ।
ਹਾਂ ਹਾਂ ਵਗ ਜਾ ਵਗ ਜਾ।
ਤੇ ਛੇਤੀ ਦੇ ਦੀ ਸੁੱਖ ਸੁਨੇਹਾ ਹੁਣ।
ਆਹ ਆਹੋ, ਦੇ ਦੂੰਗੀ।
ਹਾਂ, ਮੈਂ ਦਸ ਮਿੰਟ ਹੁਣ ਆਰਾਮ ਕਰ ਲਾਂ। ਚੱਲ ਦੇਖਦੇ ਆਂ, ਕਰਾਉਂਦੀ ਤਾਂ ਵਧੀਆ ਹੀ ਆ ਕੰਜਰਾਂ ਦੀ ਇਹ ਵੀ, ਐ ਨਹੀਂ ਪਤਾ। ਚੱਲ ਭੱਜ ਗਈ, ਹੁਣ ਕਿਹੜਾ ਇਹਦੇ ਸਾਰੇ ਆ। ਹੁਣ ਦੇਖਦੇ ਆ ਫਿਰ ਕਿਹੇ ਜਿਹੀ ਲਿਆ ਕੇ ਦਿੰਦੀ ਆ।